ਸਰਕਾਰੀ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਨੇ ਐਲਾਨ ਕੀਤਾ ਹੈ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਵਾਧੂ ਨਹੀਂ ਚੜ੍ਹਾਈ ਜਾਵੇਗੀ। ਜਦਕਿ ਅਕਸਰ ਦੇਖਿਆ ਗਿਆ ਹੈ ਕਿ ਮਹਿਲਾਵਾਂ ਅਤੇ ਹੋਰਨਾਂ ਸਰਕਾਰੀ ਵਿਭਾਗਾਂ ਨੂੰ ਬੱਸ ਵਿੱਚ ਮੁਫਤ ਸਫ਼ਰ ਹੋਣ ਦੇ ਚੱਲਦੇ ਖਾਸ ਕਰ ਸਰਕਾਰੀ ਬੱਸਾਂ 'ਚ ਲੋੜ ਤੋਂ ਜ਼ਿਆਦਾ ਸਵਾਰੀਆਂ ਹੁੰਦੀਆਂ ਹਨ ਅਤੇ ਹੁਣ ਇਹ ਫੈਸਲਾ roadways Punbus P R T C conductor workers union Punjab ਤੇ ਲਿਆ ਗਿਆ ਹੈ। ਉੱਥੇ ਯੂਨੀਅਨ ਆਗੂਆਂ ਅਤੇ ਬੱਸ ਕੰਡਕਟਰਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰਾਂ ਵੱਲੋਂ ਜੋ ਟ੍ਰੈਫਿਕ ਨਿਯਮਾਂ ਵਿੱਚ ਸੋਧ ਦੇ ਨਾਮ ਤੇ ਪੂਰੇ ਭਾਰਤ ਦੇ ਡਰਾਈਵਰਾਂ ਅਤੇ ਆਮ ਵਰਗ ਤੇ ਮਾਰੂ ਕਾਨੂੰਨ ਲਾਗੂ ਕਰਨ ਵਾਲੀ ਤੋਰੀ ਹੈ, ਜਿਸ ਦਾ ਪੂਰੇ ਭਾਰਤ ਵਿੱਚ ਵਿਰੋਧ ਕਰ ਰਿਹਾ ਜਾ ਰਿਹਾ ਹੈ। ਉਸ ਦੇ ਸੰਘਰਸ਼ ਵਜੋਂ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਸ ਦੇ ਚੱਲਦੇ ਉਹਨਾਂ ਵੱਲੋਂ ਪੰਜਾਬ ਆਂਧਰਾ ਬੱਸਾਂ ਵਿੱਚ ਤੈਅ ਹੱਦ ਤੋਂ ਵੱਧ ਸਵਾਰੀਆਂ ਨਹੀਂ ਸਫ਼ਰ ਕਰਨਗੀਆਂ। ਮੁਲਾਜ਼ਮਾਂ ਵੱਲੋਂ ਆਪਣੇ ਪੱਧਰ ਤੇ ਲਏ ਗਏ ਫੈਸਲੇ ਮੁਤਾਬਿਕ ਬਵੰਜਾ ਸੀਟਾਂ ਵਾਲੀ ਬੱਸ ਵਿੱਚ ਬਵੰਜਾ ਤੋਂ ਵੱਧ ਸਵਾਰੀਆਂ ਨਹੀਂ ਸਫ਼ਰ ਕਰਨਗੀਆਂ। ਉਹਨਾਂ ਨੇ ਇਹ ਵੀ ਪੱਖ ਕਿ ਟ੍ਰੈਫਿਕ ਨਿਯਮ ਦੇ ਅਨੁਸਾਰ ਵੀ ਇਹੀ ਤੈਅ ਕੀਤਾ, ਜੇਕਰ ਪ੍ਰਾਈਵੇਟ ਬੱਸ ਸਰਵਿਸ ਵੱਧ ਸਵਾਰੀਆਂ ਲੈ ਕੇ ਜਾ ਰਹੀ ਹੈ ਤਾਂ ਉਸ ਦਾ ਵੀ ਚਲਾਨ ਹੋਣਾ ਚਾਹੀਦਾ ਹੈ। ਉੱਧਰ ਭਾਵੇਂ ਕਿ ਇਹ ਟ੍ਰੈਫਿਕ ਨਿਯਮ ਮੁਤਾਬਿਕ ਸਹੀ ਫੈਸਲਾ ਹੈ, ਲੇਕਿਨ ਆਮ ਲੋਕਾਂ ਨੂੰ ਜ਼ਰੂਰ ਦਿੱਕਤ ਹੋਵੇਗੀ ਅਤੇ ਕੁਝ ਸਵਾਰੀਆਂ ਦਾ ਕਹਿਣਾ ਹੈ ਕਿ ਇਹ ਸਹੀ ਫੈਸਲਾ ਹੈ।
ਨਹੀਂ ਜਾਣਦੇ ਜਾਂਦੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਕੁਹਾੜ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਬਟਾਲਾ ਡਿਪੂ ਦਾ ਪ੍ਰਧਾਨ ਆ। ਅੱਜ ਜੋ ਇਹ ਫੈਸਲਾ ਕੀਤਾ ਗਿਆ ਵਾ ਭਈ ਜਿਹੜੀ ਬੱਸਾਂ ਦੇ ਵਿੱਚ ਜਿਹੜੀਆਂ ਵਾ ਉਹ ਬਵੰਜਾ ਸੀਟਾਂ ਦੇ ਮੁਤਾਬਕ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ। ਇਹ ਕੀ ਕਾਰਨ ਹੋਇਆ ਭਈ? ਪਹਿਲਾਂ ਆਪਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਪ- ਪੰਜਾਬ ਸਰਕਾਰ ਵੱਲੋਂ ਜੋ ਬੱਸਾਂ ਦੇ ਵਿੱਚ ਫ੍ਰੀ ਕੀਤਾ ਗਿਆ ਸਵਾਰੀਆਂ ਨੂੰ, ਤਾਂ ਉਹ ਫ੍ਰੀ ਦਾ ਕਰਕੇ ਜਿਹੜਾ ਵਾ ਸੌ ਸੌ ਸਵਾਰੀ ਜਿਹੜੀ ਬੱਸ ਵਿੱਚ ਬੈਠ ਜਾਂਦੀ ਆ। ਤਾਂ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਮੀਟਿੰਗ ਕਰਕੇ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਮਾਰੂ ਕਾਨੂੰਨ ਵਾ। ਤਾਂ ਅੱਜ ਅਸੀਂ ਇਹ ਮੀਟਿੰਗਾਂ ਕਰਕੇ ਫੈਸਲਾ ਕੀਤਾ ਵੀ ਜੇ ਮੰਨ ਲਓ ਕੋਈ ਬੱਸ ਜ਼ਿਆਦਾ ਭਰੀ ਆ ਤੇ ਕੋਈ ਸਵਾਰੀ ਵਿੱਚੋਂ ਡਿੱਗ ਪੈਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ, ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਦੇਣਾ ਪਊਗਾ, ਉਹਨੂੰ ਸਜ਼ਾ ਹੋਊਗੀ। ਤਾਂ ਪਿਛਲੇ ਦਿਨੀਂ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਵੀਡੀਓ ਇੱਕ ਉਹਨਾਂ ਭੇਜੀ ਆ ਵੀ ਬਵੰਜਾ ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਾ ਬਿਠਾਈਆਂ ਜਾਣ, ਤੇ ਅਸਾਂ ਅਸੀਂ ਉਹਨਾਂ ਦੀ ਵੀਡੀਓ ਵੇਖ ਕੇ ਫੈਸਲਾ ਤਾਂ ਕਰਕੇ ਕੀਤਾ ਭਈ ਬਵੰਜਾ ਸਵਾਰੀਆਂ ਹੀ ਬੱਸ ਦੇ ਵਿੱਚ ਬੈਠਣ।
ਅੱਜ ਤੋਂ ਉਹ ਲਾਗੂ ਆ ਤੇ ਅਸੀਂ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ, ਭਈ ਜੇਕਰ ਸਰਕਾਰ ਜਿੰਨਾ ਤੱਕ ਇਹ ਬਿੱਲ ਨਹੀਂ ਮਾਫ ਕਰਦੀ ਜਾਂ ਇਹ ਕਾਨੂੰਨ ਵਾਪਸ ਨਹੀਂ ਕਰਦੀ, ਓਨਾ ਚਿਰ ਜਿਹੜਾ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਰਹੂਗਾ। ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਚਿੱਠੀ ਪੱਤਰ ਰਾਹੀਂ ਕੇਂਦਰ ਸਰਕਾਰ ਨੂੰ ਇਹ ਸੱਦਾ ਦਿੱਤਾ ਜਾਵੇ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ।
ਕੀ ਨਾਮ ਤੁਹਾਡਾ?
ਜਗਦੀਪ ਸਿੰਘ ਜੀ।
ਜਗਦੀਪ ਸਿੰਘ ਜੀ, ਅਹ ਕੀ ਫੈਸਲਾ ਕੀ ਹੈ ਤੇ ਇਹਦਾ ਅਸਰ ਲੋਕਾਂ ਤੇ ਕੀ ਪਊਗਾ?
ਕਿ ਜਿਹੜਾ ਫੈਸਲਾ ਜਿਹੜਾ ਆਪਣੇ ਯੂਨੀਅਨ ਵੱਲੋਂ ਕੀਤਾ ਗਿਆ ਵਾ ਔਰ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਵੀ ਜਿਹੜਾ ਤੁਸੀਂ ਮੀਡੀਆ ਥਰੂ ਵੇਖਿਆ ਹੋਣਾ ਕਿ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਓਵਰਲੋਡ ਗੱਡੀ ਆ ਕੋਈ ਵੀ ਜਿਹੜੀ ਆ ਉਹ ਨਹੀਂ ਜਾਣ ਦਿੱਤੀ ਜਾਊਗੀ। ਉੱਤੇ ਉਹਨਾਂ ਨੇ ਅਫਸਰਾਂ ਦੀ ਡਿਊਟੀਆਂ ਵੀ ਲਾਈਆਂ ਗਈਆਂ ਸੀ ਕਿ ਜਿਹੜੀ ਗੱਡੀ ਓਵਰਲੋਡ ਜਿਹੜੀ ਨਾ ਦਿੱਤੀ ਜਾਏ। ਪਰ ਫਿਰ ਵੀ ਚਲੋ ਤੁਹਾਨੂੰ ਪਤਾ ਜਿਹੜੀ ਸਵਾਰੀ ਰਾਹ ਦੇ ਵਿੱਚ ਚੜ੍ਹ ਜਾਂਦੀ, ਕਿਉਂਕਿ ਸਾਡੇ ਸਾਰੇ ਭੈਣ ਭਰਾ ਵਾ ਤੇ ਰਾਹ ਦੇ ਵਿੱਚ ਸਵਾਰੀ ਛੱਡਣ ਨੂੰ ਸਾਡਾ ਦਿਲ ਵੀ ਨਹੀਂ ਕਰਦਾ। ਪਰ ਜਿਹੜਾ ਸਰਕਾਰ ਨੇ ਜਿਹੜਾ ਕਾਨੂੰਨ, ਕਾਲਾ ਕਾਨੂੰਨ ਜਿਹੜਾ ਲਿਆਂਦਾ ਵਾ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਜਿਹੜਾ ਵਾ, ਬਹੁਤ ਹੀ ਗਲਤ ਗੱਲ ਆ। ਤੇ ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਜਿਹੜਾ ਜਿਹੜਾ ਬਿੱਲ ਜਿਹੜਾ ਵਾਪਸ ਕੀਤਾ ਜਾਵੇ ਔਰ ਜਿਹੜੇ ਮਤਲਬ ਜਿਹੜੀ ਸਵਾਰੀ ਆ ਜਿਹੜੀ ਰਾਹ 'ਚ ਚੁੱਕੀ ਜਾ। ਹੁਣ ਤੁਹਾਨੂੰ ਪਤਾ ਕਿ ਇੱਥੋਂ ਹੀ ਤੁਰ ਪਈਏ, ਇੱਥੋਂ ਬਵੰਜਾ ਸੀਟਾਂ ਕਰ ਲਈਏ, ਹੁਣ ਰਾਹ 'ਚ ਮਹਿਤਾ, ਸਠਿਆਲਾ, ਬਿਆਸ ਆਉਂਦਾ, ਉਹ ਵਿਚਾਰੇ ਲੋਕ ਕਿੱਥੇ ਜਾਣਗੇ? ਜਿਹੜਾ ਕਾਨੂੰਨ ਆ ਸਰਕਾਰ ਜਿਹੜਾ ਵਾਪਸ ਲਏ ਤੇ ਜਿਹੜਾ ਵਾ ਅਸੀਂ ਵੀ ਮਤਲਬ ਆਪਣੀ ਡਿਊਟੀ ਖੁਸ਼ ਹੋ ਕੇ ਕਰੀਏ। ਹੁਣ ਟਰੱਕ ਡਰਾਈਵਰ ਲਾ ਲਓ ਜਾਂ ਆਪਣੇ ਰੋਡਵੇਜ਼ ਦੇ ਡਰਾਈਵਰ ਸਰਕਾਰੀ ਲਾ ਲਓ, ਡਰਾਈਵਰ ਤੇ ਡਰਾਈਵਰ ਹੀ ਆ ਨਾ। ਹੁਣ ਉਹ ਵੀ ਵਿਚਾਰੇ ਗੱਡੀ ਚਲਾਉਂਦੇ ਡਰ ਕੇ ਚਲਾਉਂਦੇ ਆ ਕਿ ਮਤਲਬ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ ਤੇ ਜਿਹੜਾ ਵਾ ਅਸੀਂ ਕਿੱਥੋਂ ਭਰਾਂਗੇ। ਹੁਣ ਸਾਡੇ ਰੋਡਵੇਜ਼ ਚ ਲਾ ਲਓ, ਪੀਆਰਟੀਸੀ ਚ ਲਾ ਲਓ, ਡਰਾਈਵਰ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਵਾ। ਹੁਣ ਵਿਚਾਰੇ ਉਹ ਉਹਨਾਂ ਨੂੰ ਪੈਸੇ ਦੇਣਗੇ ਕਿ ਆਪਣਾ ਘਰ ਦਾ ਗੁਜ਼ਾਰਾ ਕਰਨਗੇ? ਤੇ ਜਿਹੜਾ ਕਾਨੂੰਨ ਆ, ਜਿਹੜਾ ਸਰਕਾਰ ਆ, ਉਹ ਵਾਪਸ ਲਏ ਸੈਂਟਰ ਸਰਕਾਰ, ਇਹ ਸਾਡੀ ਬੇਨਤੀ ਆ। ਤੇ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸੁਰਿੰਦਰਜੀਤ ਕੌਰ ਆ।
ਭੈਣ ਜੀ, ਜਿਹੜਾ ਐਲਾਨ ਕੀਤਾ ਗਿਆ ਰੋਡਵੇ ਵੱਲੋਂ ਵੀ ਜਿੰਨੀਆਂ ਬੱਸ ਦੀਆਂ ਸੀਟਾਂ ਉਨੀਆਂ ਸਵਾਰੀਆਂ ਬੈਠੀਆਂ ਜਾਣਗੀਆਂ, ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਭਾਜੀ ਸਾਨੂੰ, ਬਹੁਤ ਵਧੀਆ ਲੱਗਦਾ ਹੈ।
ਉਹ ਕਿਉਂ ਜੀ?
ਭੀੜ ਭੜੱਕੇ ਦੇ ਵਿੱਚ ਕੁਛ ਇਹ ਆ ਵੀ ਜਿਹੜੀਆਂ ਲੇਡੀਜ਼ ਨੇ ਆਪਸ ਵਿੱਚ ਝੜਪ ਵੀ ਪੈਂਦੀਆਂ ਨੇ ਇੱਕ ਦੂਜੇ ਨਾਲ, ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ, ਫਿਰ ਬੈਠਣਾ ਮੁਸ਼ਕਲ ਹੋ ਜਾਂਦਾ ਬੱਸਾਂ ਵਿੱਚ। ਤੇ ਸੀਟੋ ਸੀਟ ਹੀ ਵਧੀਆ ਰਹਿੰਦਾ ਉਸ ਤਰ੍ਹਾਂ, ਜ਼ਿਆਦਾ ਮਤਲਬ ਵੀ ਹੋ ਜੇ ਭੀੜ ਭੜੱਕਾ ਜ਼ਿਆਦਾ ਹੋ ਜੇ ਤੇ ਫਿਰ।
ਕੋਈ ਝਗੜਾ ਵੀ ਨਹੀਂ ਹੁੰਦਾ ਬੱਸ 'ਚ।
ਹਾਂਜੀ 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 ਇੱਥੇ ਤੇ ਹੱਥੋਂ ਪਾਈ ਹੋ ਜਾਂਦੀਆਂ, ਕਈ ਲੇਡੀਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਵੀ ਪਿਆਰ ਨਾਲ ਨਹੀਂ ਬਹਿ ਸਕਦੀਆਂ ਇਸ ਤਰ੍ਹਾਂ।
ਇਹਦੇ ਨਾਲ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਹੋਣ ਤੇ ਰਮਾਨ ਤਲਬੀ ਨਾਲ ਜਾਣਗੇ, ਕੋਈ ਖਤਰਾ ਨਹੀਂ, ਕੋਈ ਗੱਲਬਾਤ।
ਹਾਂਜੀ ਹਾਂਜੀ ਹਾਂਜੀ।